ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਨੇੜੇ ਦੋਸਤੋ ਭੁੱਲ ਰਹਿਣ ਦਾ ਮੁਕਤਸਰ ਰੋਡ ਤੋਂ ਤੇ ਦੂਜੇ ਪਾਸੇ ਸੂਰੇ ਵਾਲਾ, ਇਹ ਦੋਸਤੋ ਆਸ-ਪਾਸ ਦੇ ਪਿੰਡ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਦਿਖਾਊਂਗਾ, ਦੋਨੇ ਵੈੜਾਂ ਬਹੁਤ ਸੋਹਣੀਆਂ, ਫਿਲਹਾਲ ਹਜੇ ਗੱਭਣ ਆ। ਸੋ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਵੈੜ, ਦੂਜਾ ਸੂਆ, ਮੂੰਹ ਤੋਂ ਛੇ ਦੰਦ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਦਸ ਦਿਨਾਂ ਦੀ ਕੱਚੀ। ਦੁੱਧ ਬਾਈ ਜੀ ਹੁਣੇ ਕਹਿੰਦੇ ਪਹਿਲੇ ਸੂਏ ਵੱਛੀ ਨੇ ਪੰਦਰਾਂ ਲੀਟਰ ਚਵਾਇਆ ਹੋਇਆ ਤੇ ਐਤਕੀ ਬਾਈ ਜੀ ਹੁਣੇ ਕਹਿੰਦੇ ਦੁੱਧ ਵੱਛੀ ਸੋਲਾਂ ਸਤਾਰਾਂ ਕਿਲੋ ਬੜੇ ਆਰਾਮ ਨਾਲ ਚਵਾ ਜੂ। ਕ੍ਰੋਸ ਅੰਗ ਦੇ ਵਿੱਚ ਵੱਛੀ ਆ ਦੋਸਤੋ, ਗਰਮੀ ਘੱਟ ਮਨਾਊ ਦੁੱਧ, ਬਾਕੀ ਦੋਸਤੋ ਚੰਗਾ ਪਿਆ ਜੂ। ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੀ, ਪੈਠ ਪੁੜਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਹਵਾਨੇ 'ਚ ਹਜੇ ਵਲ ਢਿੱਲ ਦੋਸਤੋ ਬਹੁਤ ਪਈ ਆ। ਵੱਛੀ ਨੇ ਦਸਾਂ ਗਿਆਰਾਂ ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਸੋਲਾਂ ਸਤਾਰਾਂ ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਚਾਰੇ ਥਣ ਬਹੁਤ ਸੋਹਣੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲੇ ਥਣ। ਇੱਕ ਨੰਬਰ ਦਾ ਰੇਟ ਰੱਖਿਆ ਹੋਇਆ ਬਾਈ ਜੀ ਹੁਣਾਂ ਨੇ ਪਚਵੰਜਾ ਹਜ਼ਾਰ ਰੁਪਈਆ, ਉਹ 'ਚੋਂ ਮਾਨ ਤਾਨ ਹੋ ਜੂ। ਦੋ ਨੰਬਰ ਤੇ ਦੂਜਾ ਸੂਆ ਵੱਛੀ, ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਦਸ ਤੋਂ ਗਿਆਰਾਂ ਦਿਨਾਂ ਦੀ ਕੱਚੀ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਵੀਹ ਕਿਲੋ ਬੜੇ ਆਰਾਮ ਨਾਲ ਚਵਾ ਜੂ। ਹਾਈਟ ਵਾਲੇ ਪਾਸੋਂ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ। ਹਵਾਨੇ ਦੋਸਤੋ ਹਜੇ ਵਲ ਢਿੱਲ ਬਹੁਤ ਪਈ ਆ। ਵੱਛੀ ਨੇ ਦਸਾਂ ਗਿਆਰਾਂ ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ ਵੀਹ ਕਿਲੋ ਬੜੇ ਆਰਾਮ ਨਾਲ ਚਵਾ ਜੂ। ਫੇਸ ਕੁਆਲਿਟੀ ਸੋਹਣੀ, ਸੋਹਣੇ ਮੂੰਹ ਮੱਥੇ ਦੀ, ਬਾਡੀ ਸਟਰਕਚਰ ਸੋਹਣਾ, ਪਿੱਠ ਪੁੜਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਜੇ ਦੋਸਤੋ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਵਲ ਢਿੱਲ ਹਜੇ ਬਹੁਤ ਪਈ ਆ। ਵੱਛੀ ਨੇ ਦਸਾਂ ਗਿਆਰਾਂ ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਥਣ ਬਹੁਤ ਸੋਹਣੇ, ਚਾਰੇ ਹੱਥੀਂ ਚਵਾਈ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੋ ਨੰਬਰ ਦਾ ਰੇਟ ਬਾਈ ਜੀ ਹੁਣਾਂ ਰੱਖਿਆ ਹੋਇਆ ਪੈਂਹਠ ਹਜ਼ਾਰ ਰੁਪਈਆ, ਉਹ 'ਚੋਂ ਮਾਨ ਤਾਨ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਈ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।